ਜਵਾਬ ਦੇ ਦਿੱਤਾ ਸਾਡੇ ਪ੍ਰਧਾਨ ਜੀ ਨੇ ਅਮਨ ਲੋੜਾ ਜੀ ਨੇ ਸਿਆਸਤ ਦੇਖੋ ਇਹ ਪਹਿਲੀ ਗੱਲ ਤੇ ਆ ਵੀ ਜਿਹੜੀ ਸਵੱਖਿਆ ਜਿਹੜੀ ਉਹ ਕਹਿੰਦੇ ਆ ਵੀ ਬੇਬੇ ਦੀ ਸਵੱਖਿਆ ਵਾਪਸ ਲੈ ਲਈ ਇਹਨੇ ਸਿੱਧੂ ਮੁਸੇਵਾਲਾ ਮੇਰਾ ਵੀ ਸੋਨੋ ਬੇਸ ਗੱਲ ਮੈਂ ਤੇ ਇਸ ਗੱਲ ਤੇ ਹਿਦਾਨ ਮੈਂ ਕੇ ਬੈ ਕਿਸੇ ਨੂੰ ਪੁੱਛ ਰਿਆ ਸੀ だっਤੀ ਕੇ ਅਫਸਰ ਨੂੰ ਮੈਂ ਪੁੱਛ ਰਿਹਾ ਕਿ ਜੱਜ ਕਿਦੋਂ ਕਿਦਿ ਮਿਲੀ ਹੈ ਤੁਹਾਨੂੰ ਜੜ ਪਲੱਸ ਰੱਖਿਆ ਜਿਹੜੀ ਹੈ ਕਿਦੋਂ ਦੀ ਮਿਲੀ ਤੇ ਜੜ ਪਲੱਸ ਰੱਖਿਆ ਜਿਹੜੀ ਮਿਲਦੀ ਕਿਦੋਂ ਨੂੰ ਇਹਦਾ ਇਹਦਾ ਕੀ ਪਰਟੋਕਲ ਪਰਟੋਕਲ ਕੀ ਹੈ ਕਿਨੂੰ ਮਿਲਦੀ ਤੇ ਮੇਰਾ ਤਾਂ ਹਰਾਨ ਹੈ ਕਿ ਬਿਨਾਂ ਕਿਸੇ ਗੱਲ ਤੋਂ ਬਿਨਾਂ ਕੋਈ ਐਦਾਂ ਦੀ ਕੋਈ ਗੱਲ ਨਹੀਂ ਕਿ ਜਿਹਦੇ ਕਰਕੇ ਜਨ ਸਕੋਰਟੀ ਦੀ ਲੋਡ ਹੋਵੇ ਐਦਾਂ ਦੀ ਕੋਈ ਚੱਕਰ ਨਹੀਂ ਮੇਰਾ ਤੇ ਪਹਿਲਾ ਸਵਾਲ ਹੈ ਕਿ ਦਿੱਤੀ ਗਈ ਵਾਪਸ ਤੇ ਜਿਹੜੀ ਲਈ ਗਈ ਲਈ ਗਈ ਪਰ ਇਹ ਦਿੱਤੀ ਗਈ ਗਈ ਜਿਹੜੀ ਅੱਦਾ ਇੱਤਾ ਬੰਦਿਆਂ ਨੂੰ ਤੁਸੀਂ ਪੋਲੀਟਿਕਲੀ ਦੇਖੋ ਮਜੀਠੀਆ ਸਾਹਿਬ 2007 ਚ ਐਮਐਲਏ ਬਣੇ ਜੋ ਬਿੰਦੂ ਪਤਾ ਲੱਗਾ ਐਸਟੀਵੇਟਡ ਆ ਹੋ ਸਕਦਾ ਮੈਂ ਕਿਤੇ ਗਲਤ ਕਹਿ ਦਵਾਂ 10 ਦੇ ਲਾਗੇ ਚਾਗੇ ਉਹਨਾਂ ਨੂੰ ਇਹ ਮਿਲੀ ਐ ਅੱਜ ਕਿੰਨੇ ਸਾਲ ਹੋ ਗਏ ਕਦੇ ਦਰਮਿਆਨ ਕਿੰਨਾ ਨਸ਼ਿਆਂ ਦਾ ਦੋਲਾ ਪਿਆ ਕਿੰਨਾ ਗੈਰਕਾਨੂੰਨ ਦਾ ਦੋਲਾ ਪਿਆ ਕਿੰਨਾ ਕਿੱਥੇ ਕਿੱਥੇ ਉਹਨਾਂ ਦਾ ਨਾਂ ਲੱਗਾ ਸਾਰਾ ਕੋਈ ਜਾਣਦੇ ਹੋ ਕੇਸ ਚੱਲਦੇ ਆ ਪਰ ਮੈਂ ਤੇ ਇਸ ਗੱਲ ਤੇ ਆ ਕਿ ਸਭ ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਕਦੀ ਤੁਸੀਂ ਮੁੱਛਾਂ ਦੇ ਹੱਥ ਫੇਰਦੇ ਹੋ ਕਦੀ ਛਾਤੀ ਦੇ ਹੱਥ ਮਾਰਦੇ ਹੋ ਸਭ ਨੇ ਕਦੀ ਗੱਲ ਅੱਜ ਕੱਲ ਐਂਡ ਕੰਪਨੀ ਚੱਲਦਾ ਕਦੀ ਐਂਡ ਕਰਾ ਲੈਂਦੇ ਹੋ 40 ਵਾਪਸ ਨਹੀਂ ਜਿੱਤੇ ਚੀਕਾਂ ਮਤਲਬ ਜਿਹੜੀ ਉਹ ਵਜਣ ਡੈਪੀਅਮ ਸਾਰਾ ਅਸੀਂ ਉਹ ਲੋਕ ਆ ਜਿੰਨਾ ਦੇ ਅੱਤਵਾਦ ਦੇ ਵਿੱਚ ਤਿੰਨ ਤਿੰਨ ਜੀ ਜਿਹੜੇ ਸ਼ਹੀਦ ਹੋਏ ਮਜੀਠੀਆ ਸਾਹਿਬ ਦਾ ਜਨਮ ਹੋਇਆ 76 ਦੇ ਲਾਗੇ ਚਾਕੇ ਮੈਨੂੰ ਪੱਕੀ ਡੇਟ ਦਾ ਤਾਂ ਵੀ ਪਤਾ ਪੰਜਾਬ ਦੇ ਹਾਲਾਤ ਖਰਾਬ ਹੋਏ 90 ਤੋਂ ਬਾਅਦ 79 ਤੋਂ ਲੈ ਕੇ 95 ਤੱਕ ਪੰਜਾਬ ਦਾ ਜਿੰਨਾ ਦੌਰ ਹਾਲਾਤ ਖਰਾਬ ਹੋਏ ਜੋ ਕਤਲੇਆਮ ਹੋਇਆ অপারেশন ਬਲੂ ਸਟਾਰ ਦਾ ਅਸੀਂ ਸਾਰਾ ਵੇਖਿਆ ਅਸੀਂ ਕਾਲਜ ਪੜਦੇ ਸੀ ਸਭ ਆਪਣੇ ਪਿੰਡੇ ਦੇ ਹੜਾਇਆ ਉਹ ਸਾਡੇ ਪਤਵਾਰਾਂ ਦੇ ਪਿੰਨ ਪਿੰਨ ਜੀ ਜਿਹੜੇ ਉਹ ਸ਼ਹੀਦ ਹੋਏ ਉਦੋਂ ਇਹਦੇ ਦੋ ਭਾਈ ਇੱਕ ਸਗਾ ਭਾਈ ਮੇਰਾ ਸਗਾ ਪਰਵਈਆ ਮੇਰਾ ਤਾਇਰਾ ਬੇਟਾ ਦੋ ਪਰਾ ਇੱਕ ਪਰਵਈਆ ਐਡੀ ਵੱਡੀ ਕਲਵਾਨੀ ਸਾਨੂੰ ਕਦੀ ਸਕੋਰਟੀ ਨਹੀਂ ਮਿਲੀ ਆ ਸਾਨੂੰ ਤਾਂ ਕਦੀ ਕਿਸ ਸਕੋਰਟੀ ਦਿੱਤੀ ਆ ਹੁਣ ਜਦੋਂ ਇੱਕ ਵੀ ਬਣੇ ਉਹ ਟੋਕਾ ਸਾਹਿਬ ਨਾਲ ਜੋ ਮੰਤਰੀਆਂ ਨੂੰ ਮਿਲਦਾ ਉਹ ਸਾਨੂੰ ਦਿੱਤੀ ਆ ਨਾ ਤੇ ਸਰ ਕੋਈ ਲੜਾਈ ਲੜੀ ਇੰਨਾਂ ਨੇ ਇਹ ਜਦੋਂ ਇਹ ਜਦੋਂ ਜਵਾਨ ਹੋਏ ਉਦੋਂ ਪੰਜਾਬ ਦੇ ਮਸਲੇ ਹੱਲ ਹੋ ਚੁੱਕੇ ਇਹ ਤਾਂ ਸਿੱਧੇ ਆਏ ਵੱਡੇ ਘਰਾਂ ਦੇ ਰਿਸ਼ਤੇਦਾਰ ਸੀ ਤੇ ਇਹਨਾਂ ਨੂੰ ਟਿਕਟ ਮਿਲ ਗਈ ਐਮਐਲਏ ਬਣ ਕੇ ਵਜ਼ੀਰ ਬਣ ਕੇ 30 ਸਾਲ ਦੀ ਉਮਰ ਦੀ ਐਮਐਲਏ ਵਜ਼ੀਰ ਬਣ ਗਿਆ ਸਭ ਤੋਂ ਇੱਕ ਦੀ ਗੱਲ ਇਹਨਾਂ ਨੂੰ ਕੋਈ ਲੜਾਈ ਨਹੀਂ ਲੜਦੀ ਪਈ ਸਰ ਕੋਈ ਕਿਤੇ ਕਿਸੇ ਨਾਲ ਲੜਾਈ ਨਹੀਂ ਲੜਦੀ ਪਈ ਅਸੀਂ ਸਰ ਕੋਠਿਆਂ ਤੇ ਪਹਿਰੇ ਦੇ ਕੇ ਸਾਡੀਆਂ ਲੇਡੀਜ਼ ਸਰ ਮੇਰੀ ਪਤਨੀ ਮੇਰੇ ਨਾਲ ਲਾਈਸੈਂਸ ਹਥਿਆਰ ਲੈ ਕੇ ਸਾਡੇ ਕੋਲ ਲਾਈਸੈਂਸ ਵੈਪਨ ਅੱਜ ਵੀ ਹੈ ਉਹ ਲੈ ਕੇ ਅਸੀਂ ਪਹਿਲਾਂ ਦਿੰਦੇ ਅਸੀਂ ਨਹੀਂ ਲੜਦੇ ਦਿੰਦੇ ਸਰ ਅਸੀਂ ਮੁੱਛਾ ਦੇ ਹੱਥ ਨਹੀਂ ਫੇਰਦੇ ਬਾਜ ਦੀ ਧਤੀ ਦੇ ਦਿੰਦੇ ਆ ਲੜਨਾ ਜਾਣਦੇ ਆ ਚਾਹੇ ਪਰਵਾਸ ਚੀਦ ਹੋਏ ਕਿਸੇ ਦੇ ਗਾੜੀ ਝੁਕੇ ਨਹੀਂ ਆਈ ਨਾ ਝੁਕਾਂਗੇ ਸਾ ਤੂੰ ਨਵਾਂ ਹੀ ਡਰਾਮਾ ਜੀ ਮਦੀ ਸਕਿਉਰਟੀ ਵਾਪਸ ਲੈ ਲਈ ਜੀ ਮੇਰਾ ਲੈ ਲਿਆ ਜੀ ਯਾ ਤੁਸੀਂ ਕੀਤਾ ਕੀ ਕਿਹੜੀ ਗੱਲ ਤੇ ਸਕਿਉਰਟੀ ਦਿੱਤੀ ਜਾਵੇ ਮੈਨੂੰ ਤੇ ਦੱਸੋ ਜੇ ਸਾਨੂੰ ਨਹੀਂ ਮਿਲੀ ਜਿੰਨਾ ਦੇ ਪਰਵਾਸ ਦੇ ਤਿੰਨ ਜੀ ਚੀਜ਼ ਹੋਏ ਸੰਦੂਕ ਤੇ ਕਹਨੇ ਆ ਕੇ ਪੁੱਛਿਆ ਨਹੀਂ ਕਿ ਤੁਹਾਨੂੰ ਛੋਟੀ ਜਿਹੀ ਪੰਜਾਬ ਚ ਇਦਾਂ ਬਚਾਦੇ ਜਿਆਦਾ ਲੋਕ ਮਰ ਗਏ ਉਦੋਂ ਮੁੰਡੇ ਕਿੰਨੇ ਮਰ ਗਏ ਉਦੋਂ ਕਿਸੇ ਨੂੰ ਕੋਈ ਸਕਿਉਰਟੀ ਦੀ ਮਿਲ ਬਿਨਾ ਕਹਿ ਗੱਲ ਤੋਂ ਦਿੱਤੀ ਕਿ ਸਕਿਉਰਟੀ ਜਿਹੜੀ ਆ ਉਹ ਵਾਪਸ ਲਈ ਮੈਂ ਤਾਂ ਸਮਝਦਾ ਪਹਿਲਾਂ ਵਾਪਸ ਲਾਣੀ ਚਾਹੀਦੀ ਬੜਾ ਲੇਟ ਲਈ ਵਾਪਸ ਦੂਜੀ ਗੱਲ ਜੋ ਤੁਸੀਂ ਜਾ ਸੋਸ਼ਲ ਮੀਡੀਆ ਤੇ ਬੈਠ ਕੇ ਮੁੱਛਾਂ ਤੇ ਹੱਥ ਫੇਰਦੇ ਹੋ ਕਿ ਮੈਂ ਬੜਾ ਜੋਧਾ ਜੀ ਤੇ ਜੋਧੇ ਉਦੋਂ ਉਹਨਾਂ ਮੈਦਾਨ ਚਾਹੋ ਇਹੀ ਵੀ ਲੜਦੇ ਰਹੇ ਸਾਰੀ ਮਤ ਬਿਨਾ ਬਿਨਾ ਕੰਮ ਦਾ ਤਾਂ ਲੜਿਆ ਉਹੀ ਤਾਂ ਜਦੋਂ ਦੇ ਸਿਆਸਤ ਜਾਏ ਉਹ ਤੁਹਾਡੇ ਕੋਲ ਵੀਆਈਪੀ ਕਲਟਰ 2020 ਵੀਆਈਪੀ ਤੁਹਾਡਾ ਮਾਸੜ ਸੀਐਮ ਹੀ ਪੰਜਾਬ ਦਾ ਤੁਹਾਡੇ ਕੋਲ ਗੱਡੀਆਂ ਸਰਕਾਰੀ ਬੁਲਟ ਬਦੂ ਗੱਡੀਆਂ ਗਨਮੈਂਦ ਬਾਦੂ ਤੁਸੀਂ ਇੰਨਾ ਦੇ ਸਤ ਸਿਆਸਤ ਕੀਤੀ ਅਸੀਂ ਖਾਲੀ ਹੱਥੀ ਸਿਆਸਤ ਕਰਕੇ ਇੱਥੋਂ ਤੱਕ ਆਏ ਉਹ ਲੜ ਕੇ ਆਏ ਲਿਫਟ ਕੇ ਨਹੀਂ ਆਏ ਸੋ 6 ਇੱਕ ਤੁਸੀਂ ਅੱਧਾ ਕੋਈ ਰੋਲਾ ਪਾਉਂਦੀ ਲੋੜ ਨਹੀਂ ਸਭ ਕੋ ਮੈਦਾਨ ਚਾਹੋ ਯਾਰ ਕੰਮ ਕਰੋ ਆਉਂਦਾ ਤੂੰ ਉਦੋਂ ਫੇਸਬੁਕ ਤੇ ਮਿੱਠੇ ਪੁੱਛਾਦਾ ਤਪੇਰਦੇ ਤੇ ਪੁਜੀਠੇ ਆ ਕੇ ਫਿਰੋ ਤੁਹਾਡਾ ਹਲਕਾ ਇਹਦਾ ਨਾ ਆਈ ਵੀ ਫਿਰਦੇ ਨਹੀਂ ਗੰਦ ਮੈਨਾਂ ਤੋਂ ਵੀ ਨਾ ਮੈਂ ਤਾਂ ਹੋੜ ਵੀ ਬਿੰਦੂ ਕੱਲ ਇੱਕ ਬੰਦੇ ਨੇ ਕਿਹਾ ਮੈਂ ਕਹਿੰਦਾ ਮੈਂ ਮੁਖਵੰਤੀ ਮੈਂ ਤੇ ਮੁਖਵੰਤੀ ਨੂੰ ਕਹੂੰਗਾ ਜੇ ਤੈਨੂੰ ਲੱਗਦਾ ਸਾਡੀ ਵਾਪਸ ਨਾਲ ਕੋਈ ਗੱਲ ਆਹੀ ਪਰ ਦਲੇਲ ਬੰਦੇ ਆ ਯਾਰ ਸਾਡੇ ਕੋ ਆਪਣੇ ਲਾਇਸੈਂਸ ਵੈਪਨ ਆ ਗਏ ਅਸੀਂ ਆਪ ਲੜਨਾ ਜਾਣਦੇ ਆ ਕੋਈ ਗੱਲ ਨਹੀਂ ਲੜਾਂਗੇ ਜਿਹੜਾ ਵੀ ਸਾਡੇ ਨਾਲ ਕੋਈ ਪੰਗਾ ਲਊਗਾ ਜਿਹੜਾ ਵੀ ਕੋਈ ਬੈਡ ਐਲੀਮੈਂਟ ਦਾ ਰਿਸ਼ਤੇਦਾਰ ਹੋਟ ਇਜ਼ ਇਸ ਤੂੰ ਕੀ ਤਾਕੀ ਤੇ ਲੜਾਈ ਲੜੀਆ ਦੱਸੋ ਜੀ ਸਾਡੇ ਘਰਾਂ ਦੇ ਤੇ ਗੋਈਆਂ ਚਲਦੀਆਂ ਸਾਡੇ ਪਰਵਾਸ ਤੇ ਜੀਬ ਮੱਗਿਆ ਯਾਰ ਅਸੀਂ ਤਾਂ ਮੰਗੀ ਦੀ ਤੁਸੀਂ ਉਦਾਂ ਹੀ ਦੌੜਾ ਪਾਈ ਜਾਂਦੇ ਹੋ ਕਦੀ ਤੁਸੀਂ ਮੈਂੰਦੂ ਤੇ ਇਸ ਤੇ ਕੋਈ ਜੀ ਪੋਲਿਟਿਕਲ ਬੰਦੇ ਆ ਸਰ ਅਈ ਪੋਲਟੈਕਸ ਕਰ ਜੇ ਅਸੀਂ ਮੁੱਛਾਂ ਤੇ ਹੱਥ ਫੇਰ ਕੇ ਲੋਕਾਂ ਨੂੰ ਦਿਖਾਵਾਂਗੇ ਕਿਹੜੀ ਬਦਵਾਸੀ ਜਿਹੜੀ ਕਰਨੀ ਚਾਹੁੰਦੇ ਅਸੀਂ ਹੱਥ ਫੇਰਦੇ ਨੂੰ ਚਾਹੇ ਪਰਵਾਸ ਵਾਂਗੂ ਪੋਲਿਟਿਕਲ ਬੰਦੇ ਕੱਲ ਹੀ ਬਣੇ ਅਸੀਂ ਤਾਂ ਲੋਕਾਂ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ ਅਈ ਤੇ ਦੇ ਵਿੱਚ ਇੱਕ ਚੰਗਾ ਰਸਤਾ ਦਿਖਾਉਣਾ ਲੋਕਾਂ ਨੂੰ ਅਸੀਂ ਜੇ ਸੋਸ਼ਲ ਮੀਡੀਆ ਤੇ ਸਾਡੀ ਸੋਸ਼ਲ ਮੀਡੀਆ ਤੇ ਬਹਿ ਕੇ ਤਾਂ ਬੜੀਆਂ ਗੱਪਾਂ ਮਾਰੀਆਂ ਜਾਂਦੀਆਂ ਕਈ ਲੀਡਰਾਂ ਨੂੰ ਵਾਇਆ ਮਿਆ ਕਿ ਸੋਸ਼ਲ ਮੀਡੀਆ ਦੇ ਸਾਨੂੰ ਲੀਡਰ ਬਣਾ ਦੋ ਸੋਸ਼ਲ ਮੀਡੀਆ ਕਹਿੰਦਾ ਲੀਡਰ ਨਹੀਂ ਬਣਾਉਂਦਾ ਸਰ ਲੋਕਾਂ ਚ ਜਾਓ ਕਹਿੰਦੇ ਲੀਡਰ ਬਣੋਗੇ ਸੋਸ਼ਲ ਮੀਡੀਆ ਦੇ ਜਿੰਨੀਆਂ ਮਸਤੀ ਫੜਾਂ ਮਾਰੀ ਜਾਓ ਜੋ ਮਸਤੀ ਕਈ ਮੈਨੂੰ ਕਾਦਾ ਕੱਢਣੇ ਤੇ ਮੈਂ ਕੱਢੀ ਹੋ ਯਾਰ ਸਾਡੀ ਸਿਹਤ ਕੀ ਫਰਕ ਹੈ ਅਸੀਂ ਇਹ ਹਾਲੇ ਦੇ ਲੋਕਾਂ ਦੇ ਨਹੀਂ ਅਜੇ ਜਿੱਥੇ ਪੰਜਾਬ ਡਿਊਟੀ ਲੱਗ ਗਈ ਉੱਥੇ ਰਹਿੰਦੇ ਹਾਂ ਅਸੀਂ ਦੀ ਗੱਲਾਂ ਦੇ ਸਮਝਦੇ ਇਹ ਗੱਲ ਇੱਕ ਅਗਿਆ ਸਾਨੂੰ ਬਹੁਤੀ ਚਿੰਤਾ ਜਨਤਾ ਦੀ ਯਾਰ ਅਈ ਤਾਂ ਬੜੇ ਮਲੰਗ ਬੰਦੇ ਜੀ ਆ ਬੰਦੇ ਨੂੰ ਪਰੌਂ ਦਵਾਈ ਮੈਂ ਐਸਐਸਪੀ ਨੂੰ ਕਹਾਂ ਮੇਰੀ ਸਕਿਉਰਟੀ ਲਾ ਲੈ ਯਾਰ ਇਹ ਬੰਦੇ ਹੁੰਦੇ ਭਾਈ ਕਹਿ ਲਈ ਤੁਹਾਡੇ ਸਾਹਮਣੇ ਮੈਂ ਕਿਹਾ ਯਾਰ ਇਹਨੂੰ ਦੋ ਜਿੱਦੂ ਨੋੜ ਮੇਰੇ ਲਾਲਾ ਗੱਲ ਮੈਂ ਵਾਪਸ ਯਾਰ ਕੋਈ ਗੱਲ ਤੁਸੀਂ ਉਦਾਂ ਹੀ ਜੱਟ ਚਿੱਕਾ ਮਾਰੀ ਜਾਂਦੇ ਹੋ ਜੀ ਮਰ ਗਏ ਜੀ ਲੁੱਟੇ ਗਏ ਜੀ ਘੋੜ ਯੋ ਆ ਗਏ ਜੀ ਦੇ ਹੋ ਗਏ ਜੀ ਲੈ ਨਾ ਕੋ ਤਿੱਤਾ ਨਾ ਕੋ ਕਤਰਾਇਆ ਨਾ ਕੋ ਲੈਣਾ ਨਾ ਕੋ ਦੇਣਾ ਉਦਾਂ ਹੀ ਆਪਾਂ ਜੱਟ ਮਾਰੀ ਜਾਂਦੇ ਆ ਜੀ ਸਾਡੀ ਸਕਿਉਰਟੀ ਕੋ ਵਾਪਸ ਲਾ ਲਈ ਜੀ ਸਾਨੂੰ ਕਸਰੇ ਜੀ ਪਾਤਾ ਜੀ ਸਾਨੂੰ ਫਲਾਣ ਹੈ ਜ ਤੁਹਾ ਕਟੜਾ ਦੇ ਮਜੀਠੀਆ ਸਾਹਿਬ ਤੁਸੀਂ ਵੇਖਿਆ ਹੀ ਨਹੀਂ ਪੰਜਾਬ ਦੇ ਵਿੱਚ 100-100 ਬੰਦਤ ਦੇ ਵਿੱਚ ਕਰਦਾ ਰਿਹਾ 100-100 ਬੰਦਾ ਅਸੀਂ 10-10 ਬੰਦਿਆਂ ਦਾ ਥੀਸਸਕਾਰ ਕਰਦੇ ਰੇ 10-10 ਲਾਸ਼ਾਂ ਦਾ ਤੁਸੀਂ ਤਾਂ ਜੇ ਵੇਖਿਆ ਹੀ ਕੋਈ ਨਹੀਂ ਤੁਸੀਂ ਤੇ ਸਰਦਾਰਾਂ ਦੇ ਘਰ ਜੰਮੇ ਤੇ ਸਰਦਾਰਾਂ ਨਾਲ ਰਿਸ਼ਤੇਦਾਰੀ ਬਣ ਗਈ ਤੁਹਾਡੀ ਤੇ ਤੁਸੀਂ ਉਹਦੇ ਨਾਲ ਲੀਡਰ ਬਣ ਗਏ ਕਹਿੰਦੇ ਲੜਕੇ ਆਉਂਦੇ ਧਰਤੀ ਤੇ ਤੁਹਾਨੂੰ ਪਤਾ ਲੱਗਦਾ ਹਾਲਾਤ ਕੀ ਹੁੰਦੇ ਆ ਤੁਸੀਂ ਅੱਜ ਨਿੱਕੀ ਜੀ ਗੱਲ ਕੋਲਦੀਆਂ ਚੁੱਕੇ ਪਾਉਂਦੇ ਹੋ ਸੋਸ਼ਲ ਮੀਡੀਆ ਲਾਹ-ਦਵਾਬ ਹੋਵੇਗੀ ਲਾਹ-ਦਵਾਬ ਹੋਵੇਗਾ ਇਹ ਬੱਚਿਆਂ ਵਾਲੀਆਂ ਗੱਲਾਂ ਦਾ ਇਦਾਂ ਦੀਆਂ ਗੱਲਾਂ ਨਹੀਂ ਆਪਾਂ ਵੇਖੋ ਨਹੀਂ ਚਾਹੁੰਦੇ ਕਿ ਇਹਦਾ ਜਾਨੀ ਮਾਲੀ ਨੁਕਸਾਨ ਹੋਵੇ ਆਪਾਂ ਕਹਿੰਦੇ ਹੱਥ ਬੰਦਾ ਤੰਦ ਉਸ ਵੇ ਸੇਫ ਰਹੇ ਸਖਤ ਰਹੇ ਬਾਦ ਸਾਡੀ ਸਖਿਆ ਅਸੀਂ ਆਪ ਵੀ ਕਰਨੀ ਆ ਸਾਡੇ ਪਰਿਵਾਰਾਂ ਨੇ ਕਰਨੀ ਆ ਸਰਕਾਰਾਂ ਨਹੀਂ ਸਦਾ ਬਚਾ ਸਕਦੀ ਆ ਆਪ ਵੀ ਬਚਣਾ ਪਊਗਾ ਸਾਨੂੰ